ਕੂਚ ਉਹਦੀ ਬਾਰਾਂ ਉਹਦੀ ਤੇਈ ਆਇਤ ਪੜਾਂਗੇ।
ਕਿਉਂਕਿ ਯਹੋਵਾ ਮਿਸਰੀਆਂ ਦੇ ਮਾਰਨ ਲਈ ਲੰਘੇਗਾ, ਅਰ ਜਦ ਉਹ ਸ਼ੇਰੂ ਅਤੇ ਦੋਹਾਂ ਬਾਹੀਆਂ ਉੱਤੇ ਲਹੂ ਨੂੰ ਵੇਖੇਗਾ, ਤਾਂ ਯਹੋਵਾ ਉਸ ਬੂਹੇ ਦੇ ਪਾਸੋਂ ਦੇ ਦੇ ਕੇ ਲੰਘ ਜਾਵੇਗਾ ਅਤੇ ਨਾਸ ਕਰਨ ਵਾਲੇ ਨੂੰ ਤੁਹਾਡੇ ਮਾਰਨ ਲਈ ਤੁਹਾਡਿਆਂ ਘਰਾਂ ਵਿੱਚ ਨਾ ਆਉਣ ਦੇਵੇਗਾ।
ਹਾਲੇਲੂਇਆ। ਤਾਂ ਵਚਨ 'ਚ ਲਿਖਿਆ, ਪਰਮੇਸ਼ਰ ਨੇ ਜਦੋਂ ਇਸਰਾਈਲੀਆਂ ਨੂੰ ਮਿਸਰ ਦੀ ਗੁਲਾਮੀ ਤੋਂ ਆਜ਼ਾਦ ਕੀਤਾ ਔਰ ਉਹਨਾਂ ਨੂੰ ਆਜ਼ਾਦ ਕਰਨ ਤੋਂ ਪਹਿਲਾਂ ਜਾਣਦੇ ਹੋ ਕਿਹੜੀ ਬਵਾ ਤੋਂ ਬਚਾਇਆ ਉਹਨਾਂ ਨੂੰ? Hallelujah, hallelujah. ਕੂਚ ਵਿੱਚ ਲਿਖਿਆ ਕਿ ਪਰਮੇਸ਼ਰ ਨੇ ਜਦੋਂ ਉਹ ਦਸਵੀਂ ਬਵਾ ਪਾਈ ਹੈ, ਪਲੋਠਿਆਂ ਦੀ ਬਵਾ, ਪਲੋਠੇ ਪੁੱਤਰ ਮਾਰਦੀ, ਮਿਸਰੀਆਂ ਦੇ ਪਲੋਠੇ ਪੁੱਤਰ ਮਾਰੇ ਗਏ। ਪਲੋਠਾ ਡੰਗਰ ਦਾ, ਜਾਨਵਰ ਦੇ, ਇਨਸਾਨਾਂ ਦੇ, ਉਹਨਾਂ ਦੇ ਨੌਕਰਾਂ ਦੇ। ਪਰਮੇਸ਼ਰ ਨੇ ਪਲੋਠੇ ਜਦੋਂ ਮਾਰਨੇ ਸੀ ਤੇ ਪਰਮੇਸ਼ਰ ਨੇ ਕਿਹਾ, ਇਹ ਲੇਲੇ ਦਾ ਪਹਿਲਾਂ ਲਹੂ ਲੈਣਾ ਹੈ, ਇਹ ਲੈ ਕੇ ਆਪਣੇ ਘਰਾਂ ਦਰਵਾਜ਼ਿਆਂ ਚੁਗਾਠਾਂ ਦੇ ਉੱਤੇ ਲਾ ਦੇਣਾ ਹੈ। ਹਾਲੇਲੂਇਆ। ਤੇ ਇਹ ਲਹੂ ਜਿਹੜਾ ਤੁਹਾਡੇ ਲਈ ਇੱਕ ਨਿਸ਼ਾਨ ਹੋਵੇਗਾ। ਤੇ ਆਂਦਾ ਜਦੋਂ ਮੈਂ ਉਹ ਲਹੂ ਨੂੰ ਵੇਖਾਂਗਾ ਤੇ ਮੈਂ ਆਂਦਾ ਬੂਹੇ ਤੋਂ ਪਾਸਾ ਦੇ ਕੇ ਲੰਘ ਜਾਵਾਂਗਾ। ਆਂਦਾ ਮੈਂ ਵੇਖਾਂਗਾ ਵੀ ਇੱਥੇ ਮੌਤ ਹੋ ਚੁੱਕੀ ਆ। ਹਾਲੇਲੂਇਆ। ਤੇ ਮੈਂ ਆਂਦਾ ਇੱਕ ਪਾਸਾ ਦੇ ਕੇ ਉਧਰੋਂ ਦੀ ਲੰਘ ਜਾਵਾਂਗਾ ਤੇ ਨਾਸ ਕਰਨ ਵਾਲੇ ਨੂੰ ਤੁਹਾਡੇ ਮਾਰਨ ਲਈ ਤੁਹਾਡੇ ਘਰਾਂ ਵਿੱਚ ਨਾ ਆਉਣ ਦਵਾਂਗਾ। ਅੱਜ ਤੁਹਾਨੂੰ ਪਰਮੇਸ਼ਰ ਦਾ ਲਹੂ ਬਚਾਉਂਦਾ ਹੈ। ਅੱਜ ਯਿਸੂ ਦਾ ਲਹੂ ਤੁਹਾਨੂੰ ਸਾਰੀਆਂ ਬਿਮਾਰੀਆਂ ਤੋਂ ਸ਼ੁੱਧ ਕਰਦਾ ਤੇ ਛੁਟਕਾਰਾ ਦਿੰਦਾ ਹੈ। ਤੁਹਾਡੇ ਲਈ ਇੱਕ ਮੌਤ ਹੋਈ ਹੈ ਉਹ ਯਿਸੂ ਮਸੀਹ ਦੀ। ਤੁਹਾਡੇ ਲਈ ਉਹ ਲੇਲਾ, ਪਰਮੇਸ਼ਰ ਦਾ ਲੇਲਾ ਜਿਹੜਾ ਕੁਰਬਾਨ ਕੀਤਾ ਗਿਆ ਕਿ ਜਿਹਦੇ ਲਹੂ ਵਿੱਚ ਪਰਮੇਸ਼ਰ ਤੁਹਾਨੂੰ ਢੱਕ ਕੇ ਰੱਖਦਾ, ਤੁਹਾਨੂੰ ਬਚਾ ਕੇ ਰੱਖਦਾ ਆਉਣ ਵਾਲੀਆਂ ਆਫਤਾਂ ਤੋਂ, ਆਉਣ ਵਾਲੀਆਂ ਬਿਮਾਰੀਆਂ ਤੋਂ। Hallelujah, hallelujah. ਤਾਂ ਪਰਮੇਸ਼ਰ ਨੇ ਜਦ ਇਹ ਹੁਕਮ ਦਿੱਤਾ ਮੂਸਾ ਨੂੰ, ਤਾਂ ਮੂਸਾ ਨੇ ਉਹ ਲੇਲੇ ਦਾ ਲਹੂ ਲਿਆ, ਉਹ ਮੇਮਣੇ ਦਾ ਲਹੂ ਲੈ ਕੇ ਉਹਨੇ ਘਰਾਂ ਦਰਵਾਜ਼ਿਆਂ ਚੁਗਾਠਾਂ ਤੇ ਇਸਰਾਈਲੀਆਂ ਨੇ ਲਾਇਆ ਔਰ ਪਰਮੇਸ਼ਰ ਰਾਤ ਦੇ ਅੱਧੀ ਰਾਤ ਦੇ ਸਮੇਂ ਲੰਘਿਆ। ਤੇ ਵਚਨ 'ਚ ਲਿਖਿਆ, ਪਰਮੇਸ਼ਰ ਨੇ ਉਹ ਜਿੰਨੇ ਮਿਸਰੀ ਸੀ ਉਹਨਾਂ ਸਾਰਿਆਂ ਦੇ ਪਲੋਠੇ ਪੁੱਤਰ ਜਿਹੜੇ ਨੇ ਉਹ ਮਾਰ ਦਿੱਤੇ। ਹਾਲੇਲੂਇਆ। ਪਰ ਇਸਰਾਈਲੀਆਂ ਦੇ ਜਿਹੜੇ ਨੇ ਉਹ ਨਹੀਂ ਮਾਰੇ, ਕਿਉਂਕਿ ਇਹਦੇ ਲਹੂ ਦੇ ਵਿੱਚ ਬੜੀ ਪਾਵਰ, ਇਹ ਲਹੂ ਕੋਈ ਆਮ ਨਹੀਂ ਆ।
ਕਿਸੇ ਇਨਸਾਨ ਦਾ ਨਹੀਂ, ਇਹ ਤੇ ਪਾਕ ਯਹੋਵਾ ਦਾ ਲਹੂ ਆ, ਪਵਿੱਤਰ ਪਰਮੇਸ਼ਰ ਦਾ, ਜੋ ਤੁਹਾਨੂੰ ਬਚਾਉਂਦਾ ਹੈ। ਹਾਲੇਲੂਇਆ। ਉਹਦੇ ਲਹੂ ਵਿੱਚ ਛੁਟਕਾਰਾ, ਉਹਦੇ ਲਹੂ ਦੇ ਦੁਆਰਾ ਬੰਧਨ ਟੁੱਟਦੇ ਨੇ, ਸਰਾਪ ਟੁੱਟਦੇ ਨੇ, ਪਰਮੇਸ਼ਰ ਸਾਨੂੰ ਛੁਟਕਾਰਾ ਦਿੰਦਾ ਹੈ। ਔਰ ਇਹ ਪੂਰਾ ਮਹੀਨਾ ਚਾਲੀ ਰੋਜ਼ੇ ਰੱਖਣੇ ਆ ਤੁਸੀਂ। ਹਾਲੇਲੂਇਆ। ਔਰ ਮੈਂ ਜਿਵੇਂ ਰੋਜ਼ੇ ਰੱਖਦੀ, ਮੈਂ ਸ਼ਾਮ ਪੰਜ ਵਜੇ ਤੱਕ ਰੱਖਦੀ ਆ, ਪੰਜ ਵਜੇ ਤੋਂ ਬਾਅਦ ਖੋਲਦੀ। ਚਾਲੀ ਦਿਨ ਲਗਾਤਾਰ ਰੋਜ਼ੇ ਰੱਖਣੇ, ਆਪਣੇ ਸਰੀਰ ਦੇ ਉੱਤੇ ਜਿੱਤ ਪਾਉਣੀ ਆ, ਫਤਿਹ ਪਾਉਣੀ ਆ। ਜੇ ਤੁਸੀਂ ਆਪਣੇ ਸਰੀਰ ਦੇ ਉੱਤੇ ਜਿੱਤ ਨਾ ਨਾ ਪਾਈ ਤਾਂ ਆਉਣ ਵਾਲਾ ਸਮਾਂ ਜਿਹੜਾ ਬਹੁਤ ਭਿਆਨਕ ਸਮਾਂ ਆਉਂਦਿਆ। ਹਾਲੇਲੂਇਆ। ਆਉਣ ਵਾਲੇ ਸਮੇਂ ਵਿੱਚ ਭੁੱਖਮਰੀ ਆਉਣੀ ਆ, ਆਉਣ ਵਾਲੇ ਸਮੇਂ ਵਿੱਚ ਹਾਲਾਤ ਪਰੇਸ਼ਾਨੀਆਂ ਆਉਣੀਆਂ ਵਾ, ਕਾਲ ਪੈਣੇ ਆ ਇਸ ਧਰਤੀ ਦੇ ਉੱਤੇ। ਹਾਲੇਲੂਇਆ। ਜਿਹੜਾ ਅੰਮ੍ਰਿਤਸਰ ਦੇ ਨੇੜੇ ਕੋਈ ਪਿੰਡ ਆ, ਉਹ ਦੱਸਣ ਡਏ ਸੀਗੇ ਵੀ ਉੱਥੇ ਇੰਨੀ ਬਰਫ਼ ਪਈ ਵੀ ਏਦਾਂ ਲੱਗਦਾ ਜਿੱਦਾਂ ਸ਼ਿਮਲਾ ਆ, ਏਦਾਂ ਪਹਾੜੀਆਂ ਵਾਂਗ ਬਣਾ ਦਿੱਤਾ ਹੈ ਪਰਮੇਸ਼ਰ ਨੇ, ਇੰਨੀ ਬਰਫ਼ ਪਾ ਦਿੱਤੀ, ਇੰਨਾ ਉਹ ਬਹੁਤ ਜ਼ਿਆਦਾ ਉੱਥੇ ਬਰਫ਼ ਪਈ। ਤੇ ਇੱਕ ਵੀਡੀਓ ਹੋ ਰਹੀ ਕਿ ਕਿਸੇ ਦੀ ਕਾਫੀ ਸਾਰੀ ਕਣਕ ਸੀਗੀ, ਸਿਰਫ ਇੱਕ ਕਿੱਲੇ ਦੇ ਉੱਤੇ ਇੰਨੀ ਬਰਫ਼ ਪਈ ਕਣਕ ਦੇ ਉੱਤੇ ਕਿ ਉਹ ਕਣਕ ਦੇ ਪੱਤੇ ਜਿਹੜੇ ਜੰਮ ਗਏ ਨੇ ਤੇ ਉਹ ਏਦਾਂ ਹੱਥ ਲਾਏ ਟੁੱਟਣ ਡਏ। ਹਾਲੇਲੂਇਆ। ਉਹ ਐਸਾ ਸਾਮਰਥੀ ਪਰਮੇਸ਼ਰ ਆ। ਜਦੋਂ ਪ੍ਰਕਾਸ਼ ਦੀ ਪੋਥੀ ਪੜ੍ਹੋਗੇ ਨਾ ਤਾਂ ਉੱਥੇ ਲਿਖਿਆ ਪਰਮੇਸ਼ਰ ਨੇ ਆਕਾਸ਼ ਉੱਤੋਂ ਮਣ ਮਣ ਦੇ ਗਲੇ ਜਿਹੜੇ ਵਰਾਏ। ਹਾਲੇਲੂਇਆ। ਅਜੇ ਮਣ ਮਣ ਦੇ ਗਲੇ ਡਿੱਗਣੇ ਆ। ਜਿਹੜੇ ਮੀਡੀਆ ਵਾਲੇ ਨੇ ਉਹਨਾਂ ਫੜ ਫੜ ਕੇ ਤੇ ਵੇਖਿਓ ਕਿੱਦਾਂ ਨਿਊਜ਼ਾਂ ਚਾੜਦੀਆਂ। ਉਹਨਾਂ ਨੇ ਕਹਿਣਾ ਵੇਖੋ ਜੀ, ਅਸੀਂ ਤਾਂ ਆਪਣੇ ਜੀਵਨ ਵਿੱਚ ਇੰਨੇ ਸਾਲਾਂ ਤੋਂ ਕਦੀ ਐਡਾ ਗਲਾ ਵੇਖਿਆ ਹੀ ਨਹੀਂ, ਪਰ ਵਚਨ 'ਚ ਪਹਿਲਾਂ ਹੀ ਲਿਖਿਆ ਗਿਆ ਹੈ। ਹਾਲੇਲੂਇਆ। ਤੇ ਜਿਹੜਾ ਮਨ ਦਾ ਗਲਾ ਜਦੋਂ ਉੱਤੋਂ ਡਿੱਗਣਾ ਹੈ, ਉਹ ਜਿਹਦੇ ਸਿਰ ਤੇ ਵੱਜਣਾ ਉਹਨੇ ਬਚਣਾ। ਹਾਲੇਲੂਇਆ, ਹਾਲੇਲੂਇਆ। ਐਸਾ ਪਰਮੇਸ਼ਰ ਹੈ। ਤੇ ਵਚਨ 'ਚ ਲਿਖਿਆ ਜਦੋਂ ਗਲੇ ਡਿੱਗਣੇ ਆ ਨਾ ਤੇ ਲੋਕਾਂ ਨੇ ਉਦੋਂ ਵੀ ਨਹੀਂ ਝੁਕਣਾ ਪਰਮੇਸ਼ਰ ਅੱਗੇ। ਉਦੋਂ ਵੀ ਵਚਨ 'ਚ ਲਿਖਿਆ ਪਰਮੇਸ਼ਰ ਨੂੰ ਕੁਫਰ ਬਕਣਾ ਹੈ, ਗਾਲਾਂ ਕੱਢਣੀਆਂ ਪਰਮੇਸ਼ਰ ਨੂੰ। ਉਦੋਂ ਵੀ ਉਹਨਾਂ ਨੇ ਆਪਣੇ ਪਾਪਾਂ ਨੂੰ ਨਹੀਂ ਮੰਨਣਾ। ਪਰ ਅਸੀਂ ਇਹੋ ਜਿਹੇ ਨਹੀਂ ਬਣਨਾ। ਸਾਨੂੰ ਪਤਾ ਹੈ ਕਿ ਸਾਡਾ ਪਰਮੇਸ਼ਰ ਵੱਡੇ ਕੰਮਾਂ ਨੂੰ ਕਰਨ ਵਾਲਾ ਪਰਮੇਸ਼ਰ, ਸਾਨੂੰ ਬਚਾਉਣ ਵਾਲਾ ਪਰਮੇਸ਼ਰ, ਸਾਨੂੰ ਛੁਡਾਉਣ ਵਾਲਾ ਪਰਮੇਸ਼ਰ। ਉਹ ਚਾਹੁੰਦਾ ਮੈਂ ਤੁਹਾਨੂੰ ਬਚਾਵਾਂ ਤੇ ਛੁਡਾਵਾਂ। ਤੁਸੀਂ ਆਪਣੇ ਸਰੀਰ ਦੇ ਉੱਤੇ ਪਹਿਲਾਂ ਜਿੱਤ ਪਾਉਣੀ ਆ। ਜਦੋਂ ਤੁਸੀਂ ਆਪਣੇ ਸਰੀਰ ਦੇ ਉੱਤੇ ਜਿੱਤ ਪਾਓਗੇ, ਰੋਜ਼ੇ ਤੇ ਪ੍ਰਾਰਥਨਾ ਵਾਲਾ ਤੁਹਾਡਾ ਜੀਵਨ ਹੋਵੇਗਾ। ਕਈ ਚਾਲੀ ਰੋਜ਼ੇ ਰੱਖਣੇ ਆ ਹੁਣ। ਹਾਲੇਲੂਇਆ।
ਔਰ ਜੇ ਨਹੀਂ ਰੱਖ ਸਕਦੇ, ਇੱਕੀ ਰੱਖ ਲਓ। ਇੱਕੀ ਨਹੀਂ ਰੱਖ ਸਕਦੇ, ਗਿਆਰਾਂ ਰੱਖ ਲਓ। ਗਿਆਰਾਂ ਨਹੀਂ ਰੱਖਦੇ ਤੇ ਫਿਰ ਸੱਤ ਰੱਖ ਲਓ। ਤੇ ਜੇ ਸੱਤ ਨਹੀਂ ਰੱਖ ਸਕਦੇ, ਤਿੰਨ ਤਾਂ ਫਿਰ ਜ਼ਰੂਰੀ ਆ। Hallelujah, hallelujah. ਉਹ ਸਿਆਣੇ ਕਹਿੰਦੇ ਹੁੰਦੇ ਨਾ, ਜਿੰਨਾ ਗੁੜ ਪਾਵਾਂਗੇ ਓਨਾ ਹੀ ਮਿੱਠਾ ਹੁੰਦਾ, ਹੁੰਦਾ ਕਿ ਨਹੀਂ? ਇਸੇ ਤਰ੍ਹਾਂ ਹੀ ਜਿੰਨੇ ਤੁਸੀਂ ਰੋਜ਼ੇ ਵਿੱਚ ਤੇ ਪ੍ਰਾਰਥਨਾ 'ਚ ਰਹੋਗੇ, ਓਨੀ ਵੱਡੀ ਆਸ਼ੀਸ਼ ਨੂੰ ਤੇ ਬਰਕਤ ਨੂੰ ਲਵੋਗੇ। ਹਾਲੇਲੂਇਆ। ਕਿਉਂਕਿ ਇੱਕ ਮਸੀਹ ਜਿਹੜੀ ਜ਼ਿੰਦਗੀ ਆ ਨਾ, ਇਹ ਆਮ ਜ਼ਿੰਦਗੀ ਨਹੀਂ। ਲੋਕਾਂ ਨੂੰ ਲੱਗਦਾ ਏ ਇਹ ਜਿਹੜਾ ਵਾ ਨਾ ਪਖੰਡ ਕਰਦੇ ਆ। ਲੋਕ ਕਹਿੰਦੇ ਇਹ ਪਖੰਡ ਆ, ਕਿਉਂਕਿ ਉਹਨਾਂ ਦਾ ਧਿਆਨ ਪਤਾ ਕਿੱਧਰ ਹੈ? ਉਹਨਾਂ ਦਾ ਕੋਈ ਪਰਮੇਸ਼ਰ ਦੇ ਨਾਲ ਸੰਬੰਧ ਨਹੀਂ। ਉਹਨਾਂ ਕਦੀ ਪਰਮੇਸ਼ਰ ਦੀ ਬਾਣੀ ਨੂੰ ਨਹੀਂ ਪੜ੍ਹਿਆ, ਉਹ ਕਦੀ ਪਵਿੱਤਰਤਾਈ ਵਿੱਚ ਨਹੀਂ ਰਹੇ, ਕਦੀ ਉਹਨਾਂ ਨੂੰ ਰੋਜ਼ਾ ਨਹੀਂ ਰੱਖਣਾ ਪਿਆ, ਕਦੀ ਉਹਨਾਂ ਵਰਤ ਨਹੀਂ ਰੱਖਿਆ, ਕਦੀ ਉਹਨਾਂ ਨੂੰ ਦੁਆ ਕਰਨ ਦੀ ਲੋੜ ਨਹੀਂ ਪਈ, ਪ੍ਰਾਰਥਨਾ ਕਰਨ ਦੀ ਲੋੜ ਨਹੀਂ ਪਈ, ਅਰਦਾਸ ਕਰਨ ਦੀ ਲੋੜ ਨਹੀਂ ਪਈ ਪਰਮੇਸ਼ਰ ਅੱਗੇ। ਤਾਂ ਉਹਨਾਂ ਨੂੰ ਲੱਗਦਾ ਇਹ ਸਾਰਾ ਕੁਝ ਪਖੰਡਵਾਦ। ਪਰ ਜਿਹੜੇ ਰਾਤ ਦਿਨ ਵਿਚਾਰੇ ਭੁੱਖੇ ਤਿਹਾਏ ਰਹਿੰਦੇ ਆ, ਉਹ ਦੁਆਵਾਂ ਪ੍ਰਾਰਥਨਾ ਕਰਦੇ ਆ, ਆਪਣੇ ਗੋਡੇ ਵੀ ਘਸਾ ਲੈਂਦੇ ਨੇ। ਹਾਲੇਲੂਇਆ। ਇਹ ਤੇ ਉਹਨਾਂ ਨੂੰ ਪਤਾ ਨਾ ਵੀ ਪਖੰਡਵਾਦ ਆ ਕਿ ਜਾਂ ਸੱਚਾਈ ਆ। ਪਰ ਤੁਹਾਨੂੰ ਪਵਿੱਤਰਤਾ ਹੀ ਬਚਾਏਗੀ। ਹਾਲੇਲੂਇਆ। ਜਦੋਂ ਤੁਸੀਂ ਰੋਜ਼ਾ ਰੱਖੋਗੇ, ਤੁਸੀਂ ਪਵਿੱਤਰਤਾਈ ਵਿੱਚ ਜਾਓਗੇ। ਕਿ ਖੁਦਾ ਕਹਿੰਦਾ ਤੁਸੀਂ ਪਵਿੱਤਰ ਬਣੋ ਕਿਉਂਕਿ ਮੈਂ ਪਵਿੱਤਰ ਹਾਂ। ਹਾਲੇਲੂਇਆ। ਤੁਸੀਂ ਕੀ ਬਣੋ? ਪਵਿੱਤਰ ਬਣੋ ਕਿਉਂਕਿ ਮੈਂ ਪਵਿੱਤਰ ਹਾਂ। ਉਹ ਪਵਿੱਤਰਤਾਈ ਨੂੰ ਪਸੰਦ ਕਰਦਾ ਹੈ। ਵਚਨ 'ਚ ਲਿਖਿਆ, ਪਵਿੱਤਰਤਾਈ ਤੋਂ ਬਿਨਾਂ ਕੋਈ ਵੀ ਪਰਮੇਸ਼ਰ ਨੂੰ ਵੇਖ ਨਹੀਂ ਸਕਦਾ। ਪਰ ਇਹ ਲਹੂ ਮਾਸ ਵਿੱਚ ਇੰਨੀ ਸਾਮਰਥ, ਇੰਨੀ ਪਾਵਰ ਹੈ ਕਿ ਇਹ ਲੈਂਦਿਆਂ ਸਾਰ ਹੀ ਤੁਹਾਡੇ ਬੰਧਨ, ਬਿਮਾਰੀਆਂ, ਰੋਗ ਤੁਹਾਨੂੰ ਛੱਡ ਕੇ ਜਾਣਗੇ। ਹਾਲੇਲੂਇਆ। ਤੁਸੀਂ ਉਹ ਨਵਾਂ ਜੀਵਨ ਪਾਉਂਦੇ ਹੋ, ਤੰਦਰੁਸਤੀ ਪਾਉਂਦੇ ਹੋ। ਵਚਨ 'ਚ ਲਿਖਿਆ, ਆਪਣੇ ਆਪ ਨੂੰ ਜਾਂਚ ਕੇ ਤੇ ਫਿਰ ਇਹਦੇ ਵਿੱਚ ਹਿੱਸਾ ਲੈਣਾ।
ਜਦ ਉਹ ਖਾ ਰਹੇ ਸਨ, ਤਦ ਯਿਸੂ ਨੇ ਰੋਟੀ ਲਈ ਅਤੇ ਬਰਕਤ ਦੇ ਕੇ ਤੋੜੀ ਅਤੇ ਚੇਲਿਆਂ ਨੂੰ ਦੇ ਕੇ ਆਖਿਆ, ਲਓ ਖਾਓ, ਇਹ ਮੇਰਾ ਸਰੀਰ ਹੈ। ਫਿਰ ਉਹਨੇ ਪਿਆਲਾ ਲੈ ਕੇ ਸ਼ੁਕਰ ਕੀਤਾ ਅਤੇ ਉਹਨਾਂ ਨੂੰ ਦੇ ਕੇ ਆਖਿਆ, ਤੁਸੀਂ ਸਾਰੇ ਇਸ ਵਿੱਚੋਂ ਪੀਓ, ਕਿਉਂ ਜੋ ਨੇਮ ਦਾ ਇਹ ਮੇਰਾ ਉਹ ਲਹੂ ਹੈ ਜੋ ਬਹੁਤਿਆਂ ਦੀ ਖਾਤਰ ਪਾਪਾਂ ਦੀ ਮਾਫ਼ੀ ਦੇ ਲਈ ਵਹਾਇਆ ਜਾਂਦਾ ਹੈ।
Hallelujah, hallelujah.
ਔਰ ਸਭ ਅੱਖਾਂ ਨੂੰ ਬੰਦ ਕਰਾਂਗੇ ਔਰ ਪਰਮੇਸ਼ਰ ਦੇ ਲਹੂ ਮਾਸ ਵਿੱਚ ਸਾਂਝੀ ਹੋਣ ਜਾ ਰਹੇ ਹਾਂ, ਕਿਉਂਕਿ ਯਿਸੂ ਮਸੀਹ ਨੇ ਕਿਹਾ, ਜਿਸ ਰਾਤ ਉਹਨੇ ਫੜਾਏ ਜਾਣਾ ਸੀ, ਉਹਨੇ ਰੋਟੀ ਲਈ, ਬਰਕਤ ਦੇ ਕੇ ਤੋੜੀ, ਆਪਣੇ ਚੇਲਿਆਂ ਨੂੰ ਦਿੱਤੀ। ਉਹਨੇ ਕਿਹਾ, ਇਹਦੇ ਵਿੱਚੋਂ ਖਾਓ, ਕਿਉਂ ਜੋ ਇਹ ਮੇਰਾ ਸਰੀਰ ਹੈ ਜੋ ਤੁਹਾਡੇ ਬਦਲੇ ਦਿੱਤਾ ਜਾਂਦਾ। ਔਰ ਇਸੇ ਤਰ੍ਹਾਂ ਪ੍ਰਭੂ ਯਿਸੂ ਮਸੀਹ ਨੇ ਫਿਰ ਪਿਆਲਾ ਲਿਆ ਅਤੇ ਸ਼ੁਕਰ ਕਰਕੇ ਆਪਣੇ ਚੇਲਿਆਂ ਨੂੰ ਦਿੱਤਾ ਕਿ ਇਸ ਵਿੱਚੋਂ ਪੀਓ, ਕਿਉਂ ਜੋ ਇਹ ਮੇਰਾ ਉਹ ਨਵੇਂ ਨੇਮ ਦਾ ਲਹੂ ਜੋ ਬਹੁਤਿਆਂ ਦੇ ਪਾਪਾਂ ਦੀ ਮਾਫੀ ਲਈ ਵਹਾਇਆ ਗਿਆ। ਅੱਜ ਅਸੀਂ ਪ੍ਰਭੂ ਦੇ ਲਹੂ ਦੇ ਮਾਸ ਵਿੱਚ ਸਾਂਝੀ ਹੋਣ ਜਾਣੇ ਆ। ਆਪਣੇ ਗੋਡਿਆਂ ਦੇ ਭਾਰ ਹੋ ਜਾਣਾ ਔਰ ਜਿਸ ਕਿਸੇ ਨੂੰ ਆਪਾਂ ਮਾੜਾ ਚੰਗਾ ਬੋਲਿਆ, ਕਿਸੇ ਦੇ ਨਾਲ ਗੁੱਸਾ ਗਿਲਾ ਹੈ, ਸਭਨਾਂ ਨੂੰ ਮਾਫ ਕਰ ਦੇਣਾ ਹੈ। ਔਰ ਜਿਨ੍ਹਾਂ ਨੇ ਤੌਬਾ ਕੀਤੀ ਹੈ, ਬਪਤਿਸਮਾ ਲਿਆ, ਉਹਨਾਂ ਨੇ ਸਿਰਫ ਇਹਦੇ ਵਿੱਚ ਲਹੂ ਮਾਸ ਵਿੱਚ ਸਾਂਝੀ ਹੋਣਾ ਹੈ। ਜਿਨ੍ਹਾਂ ਨੇ ਤੌਬਾ ਨਹੀਂ ਕੀਤੀ, ਬਪਤਿਸਮਾ ਨਹੀਂ ਲਿਆ, ਉਹਨਾਂ ਸਾਂਝੀ ਨਹੀਂ ਅਜੇ ਹੋਣਾ। ਔਰ ਆਪਣੇ ਗੋਡਿਆਂ ਤੇ ਭਾਰ ਹੋ ਜਾਣਾ ਤੇ ਔਰ ਪਰਮੇਸ਼ਰ ਦੇ ਕੋਲੋਂ ਮਾਫੀ ਮੰਗਣੀ ਆ। ਧੰਨਵਾਦ ਪਿਤਾ ਪਰਮੇਸ਼ਰ, ਤੁਹਾਡਾ ਸ਼ੁਕਰ ਕਰਦੇ। ਸਾਮਰਥੀ ਪਿਤਾ ਪਰਮੇਸ਼ਰ, ਇਸੇ ਟਾਈਮ ਤੁਹਾਡਾ ਪਵਿੱਤਰ ਆਤਮਾ ਛੂਵੇ ਖੁਦਾ, ਇੱਕ ਇੱਕ ਨੂੰ ਬਰਕਤ ਤੇ ਆਸ਼ੀਸ਼ ਦੇਣੀ ਪਿਤਾ ਪਰਮੇਸ਼ਰ।